ਜੋ ਕਿ ਮਲਕਾਣਾ ਪੱਤੀ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਇੱਕ ਨੌਜਵਾਨ ਨੇ ਚਿੱਟਾ ਲਾ ਕੇ ਹੋ ਗਈ ਸੀ ਮੌਤ ਬੱਚੇ ਦੀ। ਨੌਜਵਾਨ ਨਸ਼ੇ ਦੀ ਦਲਦਲ ਵਿੱਚ ਫਸ ਜਾਂਦੇ ਨੇ, ਪਰ ਪਿੱਛੇ ਆਪਣੇ ਮਾਂ-ਪਿਓ ਨੂੰ ਨਾ ਦੇਖਦੇ ਹੋਏ। ਤੁਹਾਡਾ ਬੇਟਾ
ਮੇਰਾ ਜੀ ਹੁਣ ਅਠਾਰਾਂ ਸਾਲ 'ਚ ਲੱਗਿਆ ਸੀਗਾ ਬੇਟਾ ਜੀ।
ਜੀ।
ਹਾਂਜੀ, ਇਹ ਸਕੂਲ ਹੀ ਭੇਜਦੇ ਸੀਗੇ, ਉਸ ਤੋਂ ਬਾਅਦ ਸਕੂਲ ਤੋਂ ਹੀ ਬਸ ਇਹ ਮਾੜੀ ਸੰਗਤ ਦੇ ਵਿੱਚ ਪੈਂਦਾ ਪੈਂਦਾ ਸਾਨੂੰ ਬਹੁਤ ਲੇਟ ਪਤਾ ਲੱਗਿਆ ਜੀ। ਬਸ ਦਿਲਾਸੇ ਨੇ, ਝੂਠੇ ਦਿਲਾਸੇ ਨੇ ਜੀ ਇਹਨਾਂ ਦੇ। ਕੁਛ ਵੀ ਨਹੀਂ ਚਿੱਟਾ ਬੰਦ ਹੋਇਆ, ਕੁਛ ਵੀ ਨਹੀਂ, ਸ਼ਰੇਆਮ ਉਸ ਤੋਂ ਹੀ ਦੁੱਗਣਾ ਚਿਗਣਾ ਹੋ ਗਿਆ ਜੀ। ਸ਼ਰ ਉਹ ਲੈ ਕੇ ਆਉਂਦਾ ਸੀ ਕਿ ਅਸੀਂ ਵੜੈਚਾਂ ਰਹਿੰਦੇ ਹਾਂ ਜੀ, ਨਾਲ ਲੱਗਦਾ ਮੁਰਾਦਪੁਰਾ, ਸੈਂਸੀ ਬਰਾਦਰੀ ਹੈ, ਆਮ ਚਿੱਟਾ ਵੇਚੀ ਜਾਂਦੇ ਆ, ਇੱਕ ਕੋਲ ਕਰਦੇ ਆ, ਘਰ ਹੀ ਫੜਾ ਜਾਂਦੇ ਆ।
ਉਹ ਚਿੱਟਾ ਲੈ ਕੇ ਕਿੱਥੋਂ ਆਂਦਾ ਸੀ ਫਿਰ?
ਅਸੀਂ ਬੱਚੇ ਦਾ ਕਿੱਥੇ ਕਿੱਥੇ ਖਿਆਲ ਰੱਖੀਏ ਜੀ।
ਨਹੀਂ, ਪੰਜਾਬ ਸਰਕਾਰ ਦਾ ਵਾਅਦੇ ਕਰਦੀ ਪਈ ਹੈ ਵੀ ਵੀ ਅਸੀਂ ਚਿੱਟੇ ਦੇ ਉੱਤੇ ਬਹੁਤ ਸਖਤਾਈ ਕੀਤੀ ਹੋਈ ਹੈ, ਰੇਡਾਂ ਇਹਨਾਂ ਦੀਆਂ ਜੇਸੀਬੀ ਨਾਲ ਘਰ ਢਾਹ ਰਹੀ ਹੈ।
ਇਹ ਬਾਅਦ ਦੇ ਝੂਠੇ ਦਿਲਾਸੇ ਨੇ ਜੀ। ਕੋਈ ਮ- ਕੁਛ ਵੀ ਨਹੀਂ ਹੋਇਆ ਜੀ, ਕੁਛ ਵੀ ਨਹੀਂ ਹੋਇਆ, ਦੁੱਗਣਾ ਹੋ ਗਿਆ ਜੀ ਚਿੱਟਾ, ਆਮ ਹੋ ਗਿਆ ਜੀ, ਇਹ ਤਾਂ ਸ਼ਰੇਆਮ ਹੀ ਹੋ ਗਿਆ। ਦੋ ਦੋ ਤਿੰਨ ਤਿੰਨ ਸੌ ਰੁਪਇਆ ਲੈ ਕੇ ਜਾਂਦੇ ਆ, ਹਰੇਕ ਹੀ ਹਰੇਕ ਨੂੰ ਦੇ ਦਿੰਦੇ ਆ। ਇਹ ਨਹੀਂ ਦੇਖਦੇ ਬੱਚਾ ਛੋਟਾ ਹੈ ਵੱਡਾ ਹੈ, ਹਰੇਕ ਨੂੰ ਦੇ ਦਿੰਦੇ ਆ ਜੀ, ਕੋਈ ਬੰਦ ਨਹੀਂ ਹੋਇਆ ਹੈਗਾ।
ਤੁਸੀਂ ਪੰਜਾਬ ਸਰਕਾਰ ਨੂੰ, ਸਰਦਾਰ ਭਗਵੰਤ ਸਿੰਘ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਦੇਖੋ, ਸਰਕਾਰਾਂ 'ਤੇ ਤਾਂ ਹੁਣ ਉਮੀਦ ਹੀ ਖਤਮ ਹੋ ਗਈ ਹੈ ਜੀ। ਸਰਕਾਰਾਂ ਤੋਂ ਤਾਂ ਦੇਖੋ ਅਪੀਲ ਹਰੇਕ ਕਰਦੇ ਆ ਜੀ, ਹਰੇਕ ਦਾ ਪੁੱਤ ਚਲਾ ਜਾਂਦਾ ਹੈ, ਅਪੀਲ ਕਰਦੇ ਆ, ਅਪੀਲਾਂ ਰਹਿ ਜਾਂਦੀਆਂ ਨੇ। ਮੈਂ ਕਿਹਾ ਕੋਈ ਇਹੋ ਜਿਹਾ ਕੋਈ ਮੁੱਦਾ ਉਠਾਉਣ, ਆਮ ਜਨਤਾ ਉਠਾਏਗੀ ਤਾਂ ਹੀ ਇਸ ਨਸ਼ੇ ਤੋਂ ਠੱਲ ਪਏਗੀ, ਨਹੀਂ ਤਾਂ ਨਹੀਂ ਪੈਂਦੀ ਜੀ।
ਜੋ ਕਿ Punjab Police ਦੇ ਡੀਜੀਪੀ ਸਾਹਿਬ ਨੇ, ਤੁਸੀਂ ਉਹਨਾਂ ਨੂੰ ਵੀ ਕੀ ਅਪੀਲ, ਜੋ ਕਿ ਮਰਿਆਦਪੁਰੇ ਚਿੱਟਾ ਸ਼ਰੇਆਮ ਵਿਕਦਾ, ਉਹਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋ?
ਉਹਨਾਂ ਨੂੰ ਉਹਨਾਂ ਨੂੰ ਇਹੀ ਅਪੀਲ ਕਰਦੇ ਕਰਨਾ ਚਾਹੁੰਦੇ ਆ ਜੀ, ਪੂਰੀ ਫੋਰਸ ਲਗਾ ਕੇ ਇਹਨਾਂ ਦੇ ਕਾਰਵਾਈ ਕੀਤੀ ਜਾਵੇ, ਠੋਸ ਕਾਰਵਾਈ ਕੀਤੀ ਜਾਵੇ, ਤਾਂ ਹੀ ਅੱਗੇ ਕੋਈ ਕਿਸੇ ਦੇ ਪੁੱਤ ਬਚਣਗੇ, ਨਹੀਂ ਤਾਂ ਫਿਰ ਕੋਈ ਆਸ ਨਹੀਂ ਹੈ ਜੀ। ਉਸ ਤੋਂ ਬਾਅਦ ਅਸੀਂ ਸੰਭਾਲਣ ਦੀ ਬਹੁਤ ਕੋਸ਼ਿਸ਼ ਕੀਤੀ ਹੈ ਜੀ, ਸਾਰੀ ਕੋਸ਼ਿਸ਼ਾਂ, ਸਾਡੇ ਘਰ-ਬਾਰ ਕਰਜ਼ਾਈ ਹੋ ਗਿਆ ਜੀ, ਮੇਰਾ ਕਾਰੋਬਾਰ ਹੀ ਠੱਪ ਹੋ ਗਿਆ ਜੀ, ਪਰ ਮੈਂ ਆਪਣੇ ਬੇਟੇ ਨੂੰ ਨਹੀਂ ਬਚਾ ਪਾਇਆ ਜੀ।
ਸੈਂਟਰ ਵਗੈਰਾ ਵਿੱਚ ਕਾਇ ਇਸ
ਸੈਂਟਰ 'ਚ ਆਇਆ ਸੀਗਾ ਜੀ, ਬਸ ਹੁਣ ਤਿਉਹਾਰ ਕਰਕੇ ਮੈਂ ਲੈ ਕੇ ਆਇਆ ਸੀ, ਦੀਵਾਲੀ ਕਰਕੇ ਘਰ ਲੈ ਕੇ ਆਇਆ ਸੀਗਾ ਜੀ। ਮੈਂ ਮੈਂ ਕਿਹਾ ਚੱਲ ਤਿਉਹਾਰ ਤੂਰ ਮਨਾ ਲੇਗਾ, ਉਸ ਤੋਂ ਬਾਅਦ ਫਿਰ ਨਸ਼ੇ ਦੀ ਦਲਦਲ 'ਚ ਫਸ ਗਿਆ ਜੀ। ਵਧੀਆ ਠੀਕ ਹੀ ਹੋ ਜਾਂਦਾ ਸੀਗਾ, ਬਸ ਨੇੜੇ ਮੁਰਾਦਪੁਰਾ ਹੋਣ ਕਾਰਨ ਮੇਰਾ ਬੱਚਾ ਨਹੀਂ ਛੱਡ ਪਾਇਆ, ਕਿਉਂਕਿ ਸੰਗਤ ਇਹੋ ਜਿਹੀ ਬੁਰੀ ਸੀਗੀ। ਆਉਂਦੇ ਜਾਂਦੇ ਸਮਾਣੇ ਤੋਂ ਯਾਰ ਦੋਸਤ, ਬਸ ਸਾਹਮਣੇ ਸਾਡੀ ਦੁਕਾਨ ਹੈ, ਬਸ ਇਸ਼ਾਰਾ ਕਰਦੇ ਸੀਗੇ, ਬਸ ਇਹੋ ਜਿਹਾ ਚਿ ਕੋਈ ਵੀ ਨਸ਼ੇੜੀ ਯਾਰ ਦੋਸਤ ਨਾ ਬਣਾਓ, ਠੀਕ ਹੈ ਜੀ। ਆਪਣੇ ਚਾਚੇ ਤਾਏ ਭਾਈ ਭੈਣਾਂ ਨਾਲ ਖੁਸ਼ ਰਹੋ। ਬਾਹਰ ਨਿਕਲਣ ਦਾ ਅੱਜ ਕੱਲ੍ਹ ਕੋਈ ਫਾਇਦਾ ਨਹੀਂ ਹੈਗਾ ਜੀ, ਕੋਈ ਫਾਇਦਾ ਨਹੀਂ ਹੈਗਾ। ਹਰੇਕ ਹੀ ਕਿਸੇ ਦਾ ਫਾਇਦਾ ਉਠਾਉਂਦਾ ਹੈ, ਕੋਈ ਨਹੀਂ ਕਿਸੇ ਨੂੰ ਸਮਝਾਉਂਦਾ ਹੈਗਾ ਜੀ। ਘਰ ਬੈਠੋ, ਆਪਣਾ ਪੜ੍ਹਾਈ ਲਿਖਾਈ 'ਚ ਧਿਆਨ ਦਿਓ, ਬਾਹਰ ਨਿਕਲਣ ਦਾ ਅੱਜ ਕੱਲ੍ਹ ਸਮਾਂ ਨਹੀਂ ਹੈ ਜੀ।
ਕਿਹੜੇ ਦਲਦਲ ਦੇ ਵਿੱਚ ਫਸੇ ਹੋਏ ਨੇ ਨੌਜਵਾਨ?
ਉਹਨਾਂ ਨੂੰ ਇਹ ਅਪੀਲ ਕਰਦਾ, ਜੇ ਤੁਸੀਂ ਹੁਣ ਵੀ ਨਾ ਸੁਧਰੇ, ਸੁਧਰਨ ਦੀ ਕੋਸ਼ਿਸ਼ ਕਰੋ, ਐਂਡ ਤਾਂ ਜੀ ਬਸ ਮੌਤ ਹੀ ਹੈ।
ਮੌਤ ਹੀ ਹੈ ਬਸ, ਹੋਰ ਅੱਗੇ ਕੋਈ ਰਸਤਾ ਨਹੀਂ ਹੈ। ਅਸੀਂ ਪੂਰੀ ਕੋਸ਼ਿਸ਼ ਕਰ ਲਏ, ਕੁਛ ਆਪਣਾ ਮਨ ਵੀ ਬਣਾਉਣ ਇਹ ਵੀ ਇਸ 'ਚ ਕੁਛ ਨਹੀਂ ਪਿਆ। ਕੋਈ ਵੀ ਨਹੀਂ ਜੀ। ਦੇਖੋ, ਸਰਕਾਰ ਦਾ ਫਿਲਹਾਲ ਤਾਂ ਕੋਈ ਵੀ ਨਹੀਂ ਸਾਨੂੰ ਆ ਕੇ ਸਹਾਰ ਦਿੱਤੀ ਵੀ ਹਾਂ ਵੀ ਤੁਹਾਡੇ ਨਾਲ।
ਨਹੀਂ, ਸ- ਸਰਦਾਰ ਚੇਤਨ ਸਿੰਘ ਜੋੜੇ ਮਾਜਰਾ ਕੋਈ ਉੱਚ ਅਧਿਕਾਰੀ ਨਹੀਂ ਆਇਆ ਤੁਹਾਡੇ ਕੋਲ ਉਰੇ?
ਕੋਈ ਵੀ ਨਹੀਂ ਆਇਆ ਜੀ, ਕੋਈ ਵੀ ਨਹੀਂ ਆਇਆ ਸਾਡੇ ਜੀ। ਕੋਈ ਸੁਣਵਾਈ ਨਹੀਂ ਵੀ ਹੋਈ ਸਾਡੇ ਕੇਸ ਦੀ ਵੀ ਹਾਂ ਤੁਹਾਡੇ ਮੁੰਡੇ ਨਾਲ ਕੀ ਬਣੀ ਹੈ, ਕੀ ਕਿਸ ਤੋਂ ਚਿੱਟਾ ਲੈ ਕੇ ਆਇਆ ਹੈ, ਵੀ ਉਸ ਤੋਂ ਅਸੀਂ ਦੱਸ ਵੀ ਰਹੇ ਹਾਂ ਵੀ ਇੱਥੇ ਚਿੱਟਾ ਮਿਲਦਾ ਜੀ। ਕਹਿੰਦੇ ਤੁਸੀਂ ਪਿੱਛੇ ਕਿਉਂ ਨਹੀਂ ਗਏ? ਸਾਨੂੰ ਮੇਰੀ ਆ ਮੁੰਡੇ ਦੀ ਬੋਡੀ ਦੇ ਦਿਓ, ਜੋ ਵੀ ਹੈ ਮੈਂ ਰੀਤੀ ਰਿਵਾਜ ਪੂਰਾ ਕਰਕੇ ਤਾਂ ਮੈਂ ਸੰਸਕਾਰ ਕਰਾਂ। ਹੱਥ ਬੰਨ੍ਹ ਕੇ ਉਹਨਾਂ ਨੂੰ ਬੇਨਤੀ ਕੀਤੀ ਹੈ।
ਨਹੀਂ, ਬੋਡੀ ਨਹੀਂ ਦੇ ਰਹੇ ਸੀ, ਡੈੱਡ ਬੋਡੀ?
ਕਦੀ ਕਹਿੰਦੇ ਤੁਸੀਂ ਬਿਆਨ, ਕਦੀ ਕਹਿੰਦੇ ਚਿੱਟੇ ਵਾਲੇ ਦੇ ਖਿਲਾਫ ਬਿਆਨ ਦੇ ਦਿੰਦੇ। ਉਸ ਨਸ਼ੇੜੀ ਯਾਰ ਦੋਸਤ ਉਹੀ ਖਾ ਗਿਆ ਉਹਨੂੰ, ਪਤਾ ਨਹੀਂ ਉਹਨੂੰ Overdose ਕਰਾਈ ਹੈ, ਕੀ ਕਰਾਈ ਹੈ। ਬਸ ਉੱਥੇ ਸਾਨੂੰ ਅਚਾਨਕ ਹੀ ਬਸ ਕਾਲ ਆਈ ਹੈ ਵੀ ਤੁਹਾਡਾ ਮੁੰਡਾ ਉੱਥੇ ਬੇਹੋਸ਼ ਪਿਆ। ਅਸੀਂ ਨੇ ਤਾਂ ਭੱਜ ਕੇ ਜਾ ਦੇਖ ਕੇ ਦੇਖਿਆ, ਉੱਥੇ ਬਹੁਤ ਹੀ ਬੁਰੀ ਹਾਲਾਤ 'ਚ ਪਿਆ ਸੀਗਾ।
ਕਿਹੜੀ ਕਿਹੜੀ ਜਗ੍ਹਾ ਬੇਹੋਸ਼ ਸੀ ਉਹ?
ਮਲਕਾਣਾ ਪੱਤੀ ਜੀ, ਨਾਲੇ ਦੇ ਨਾਲ ਪਿਆ ਸੀ ਇੱਕ ਸਾਈਡ ਤੇ। ਉੱਥੇ ਜਾ ਕੇ ਦੇਖਿਆ ਉਹ ਹਾਲਾਤ ਤਾਂ ਕੋਈ ਮਾਂ-ਬਾਪ ਨਾ ਦੇਖੇ ਜੋ ਅਸੀਂ ਦੇਖਿਆ ਜੀ।
ਡੈੱਡ ਸੀ ਮੌਕੇ ਤੇ?
ਮੌਕੇ ਤੇ ਡੈੱਡ ਸੀਗਾ ਜੀ। ਬਸ ਅਸੀਂ ਨੇ ਤਾਂ ਬਸ ਸਾਡੇ ਤਾਂ ਬਹੁਤ ਹੀ ਆਪਣੇ ਆਪ ਨੂੰ ਬਹੁਤ ਔਖਾ ਸੰਭਾਲਿਆ। ਫਿਰ ਉੱਥੋਂ ਚੱਕ ਕੇ ਸਰਕਾਰੀ ਹਸਪਤਾਲ, ਉਸ ਟਾਈਮ ਅਸੀਂ ਕੋਈ ਸਾਧਨ ਸੁਧਨ ਵੀ ਕੁਛ ਵੀ, ਬਸ ਕਹਿੰਦੇ ਵੀ ਕੁਛ ਨਹੀਂ ਸੁੱਝਦਾ ਹੈਗਾ। ਸਾਨੂੰ ਖਬਰ ਆਈ ਵੀ ਉੱਥੇ ਤੁਹਾਡਾ ਮੁੰਡਾ ਪਿਆ। ਫਿਰ ਇਹ ਲੈ ਕੇ ਗਏ ਮੁਲਾਜ਼ਮ ਹ- ਸਰਕਾਰੀ ਹਸਪਤਾਲ ਆਏ, ਕਹਿੰਦੇ ਤੁਸੀਂ ਚੌਂਕੀ ਆ ਜਾਓ। ਅਸੀਂ ਗਿਆਰਾਂ ਵਜੇ ਦੀ ਚੌਂਕੀ ਗਏ, ਸਾਨੂੰ ਸਵਾ ਚਾਰ ਵਜੇ ਆਤੇ। ਕਦੀ ਕਹਿੰਦੇ ਹੋ ਤੁਸੀਂ ਬਿਆਨ, ਕਹਿੰਦੇ ਹੋ ਵੀ ਨਸ਼ ਠੀਕ ਹੈ ਜੀ। ਉਹਨੇ ਫਿਰ Overdose ਕਰਾਈ ਹੈ। ਫਿਰ ਉੱਥੋਂ ਅਸੀਂ ਪੁਲਿਸ ਨੇ ਤਾਂ ਨਹੀਂ ਛਾਣਬੀਣ ਕਰੀ। ਮੈਂ ਉੱਥੇ ਆਪਣੇ ਭਤੀਜੇ ਭੇਜੇ, ਮੈਂ ਇੱਕ ਪਤਾ ਕਰਿਆ ਉਹ ਮੁੰਡਾ ਹੋ ਕਿਵੇਂ ਗਿਆ। ਕਹਿੰਦੇ ਇੱਥੇ ਇੱਕ ਦਿਨੇਸ਼ ਨਾਮ ਦਾ ਲੜਕਾ ਸੀਗਾ, ਉੱਥੋਂ ਮਹੱਲੇ ਵਾਲੇ ਜਾਣਦੇ ਸੀਗੇ, ਉਹਨਾਂ ਦਾ ਨਾਮ ਲੈ ਕੇ ਦੱਸਿਆ।
ਜੀ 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 ਜੀ।
ਕਹਿੰਦੇ ਇਹ ਗਿਰਿਆ, ਗਿਰਨ ਸਾਰ ਹੀ ਉਹਦੇ ਜੇਬਾਂ, ਉਹਦਾ ਮੋਬਾਈਲ ਕੱਢਿਆ, ਪੈਸੇ ਕੱਢੇ, ਕਹਿੰਦਾ ਭੱਜ ਕੇ ਚਲਾ ਗਿਆ।
ਉਹਦੇ ਨਾਲ ਦਾ ਸੀ ਕਿਹੜਾ?
ਉਹਦੇ ਨਾਲ ਦਾ ਸੀਗਾ ਜੀ, ਭੱਜ ਕੇ ਚਲਾ ਗਿਆ।
ਨਹੀਂ, ਉਹਦੇ ਉੱਤੇ ਕੋਈ ਸਰਕਾਰ ਆਪਣਾ Punjab Police ਨੇ ਕਾਰਵਾਈ ਨਹੀਂ ਕੀਤੀ ਹੈਗੀ?
ਪੰਜਾਬ ਦੇਖੋ ਇੰਟਰਵਿਊ ਆਏ, ਉਰੇ ਪੱਤਰਕਾਰ ਆਏ, ਚੀਕ ਚੀਕ ਕੇ ਕਿਹਾ ਹੈ ਵੀ ਇਹ ਮੁੰਡਾ ਲੈ ਕੇ ਗਿਆ, ਇਹਨੇ ਕੁਝ ਕਰਿਆ ਹੈ। ਅਜੇ ਤੱਕ ਅਰੈਸਟ ਨਹੀਂ ਕੀਤਾ। ਅਜੇ ਮੈਨੂੰ ਕੱਲ੍ਹ ਹੀ ਖਬਰ ਮਿਲੀ ਹੈ, ਉਹੀ ਮੁੰਡਾ ਉਸੇ ਜਗ੍ਹਾ ਤੇ ਫਿਰ ਨਸ਼ੇ ਕਰ ਰਿਹਾ।
ਅੱਛਾ ਜੀ।
ਤਿੰਨ ਚਾਰ ਮੁੰਡੇ ਨਾਲ ਲਈ ਬੈਠਾ, ਉ- ਉਸੀ ਜਗ੍ਹਾ ਤੇ ਫਿਰ ਨਸ਼ੇ ਕਰ ਰਿਹਾ। ਮੈਂ- ਅਜੇ ਵੀ ਸ਼ਰੇਆਮ ਐਵੇਂ ਘੁੰਮੀ ਜਾ ਰਿਹਾ। ਸਾਡਾ ਪੁੱਤ ਉਹਨੇ ਮਾਰਤਾ, ਕੱਲ ਨੂੰ ਕਿਸੇ ਹੋਰ ਦੀ ਵਾਰੀ ਹੋਊਗੀ ਉੱਤੇ ਠੱਲਣਾ।
ਜੋ ਬਰਾੜ ਸਾਹਿਬ ਆਏ ਨੇ ਹੁਣ ਡੀਐਸਪੀ ਸਾਹਿਬ ਸਮਾਣੇ, ਇਹਦਾ ਘਰ ਘਰ ਰੇਡ ਕਰ ਰਹੇ ਨੇ ਡੇਲੀ ਜਾ ਜਾ ਕੇ ਜੀ, ਕਿਹੜੇ ਨਸ਼ੇ ਦੇ ਖਿਲਾਫ ਦਾ।
ਉਰੇ ਮੁਰਾਦਪੁਰਾ ਲੱਗਦਾ ਜੀ, ਮੈਂ ਤਾਂ ਕੋਈ ਮੁਲਾਜ਼ਮ ਦੇਖਿਆ ਨਹੀਂ ਹੈਗਾ ਜੀ ਉੱਥੇ ਗਿਆ ਹੋਵੇ, ਕੋਈ ਮੁਲਾਜ਼ਮ ਨਹੀਂ ਆਇਆ ਜੀ।
ਸਾਹਮਣੇ ਅਸੀਂ ਦੇਖਦੇ ਰਹਿੰਦੇ ਹਾਂ। ਅਜੇ ਕੱਲ੍ਹ ਦੀ ਘੜੀ ਫਿਲਹਾਲ ਅਜੇ ਮੈਂ ਬਾਹਰ ਨਿਕਲਿਆ, ਉਰੇ ਇੱਕ ਕਿਸੇ ਨਸ਼ੇ ਵਾਲੇ ਦੀ, ਦੇਣ ਵਾਲੇ ਦੀ ਤੇ ਲੈਣ ਵਾਲੇ ਦੀ ਬਹਿਸ ਹੋ ਰਹੀ ਸੀਗੀ। ਕਹਿੰਦੇ ਤੂੰ ਮੈਨੂੰ ਘੱਟ ਦੇ ਰਿਹਾ, ਅਸੀਂ ਤੈਨੂੰ ਇੰਨੇ ਪੈਸੇ ਦਿੰਦੇ ਹਾਂ, ਇੰਨੇ ਪੈਸੇ ਦਿੰਦੇ। ਕੁਛ ਸਾਡੇ ਆਪਣੇ ਮੁੰਡਿਆਂ ਨੇ ਉਹਨਾਂ ਨੂੰ ਫੜ ਵੀ ਲਿੱਤਾ, ਫੜ ਵੀ ਲਿੱਤਾ।
ਜੀ।
ਇੱਕ ਸੌ ਬਾਰਾਂ ਤੇ ਕਿਤੇ ਕੋਲ ਵੀ ਕੀਤੀ ਉਹਨਾਂ ਨੇ, ਕੋਈ ਬੱਚਾ ਨਹੀਂ ਆਇਆ। ਸਗੋਂ ਆਪਣੇ ਉਹ ਬੰਦੇ ਬਿਠਾ ਕੇ ਆਪਣੇ ਨੂੰ ਛੱਡਮ ਛਡਾਈ ਕਰਕੇ ਉਹ ਚਲੇ।
ਨੇ ਹੁਣ ਤੱਕ ਕਿਸੇ ਨੇ ਵੀ ਜੇਸੀਬੀ ਨਹੀਂ ਚਲਾਈ ਨਸ਼ੇ ਵਾਲੇ ਦੇ ਖਿਲਾਫ, ਪਰ ਇੱਕ ਪੰਜਾਬ ਹੁਣ ਨਵੀਂ ਸਰਕਾਰ ਹੈ ਜਿਹੜਾ ਆਮ ਆਦਮੀ ਪਾਰਟੀ ਸਰਦਾਰ ਭਗਵੰਤ ਸਿੰਘ ਮਾਨ ਦੀ, ਇਹਨਾਂ ਨੇ ਪੀਲਾ ਪੰਜਾ ਚਲਾਇਆ ਹੁਣ ਤੱਕ।
ਪੀਲਾ ਪੰਜਾ ਦੀ ਦੇਖੋ ਨਿਊਜ਼ ਦੇਖੀ ਜਾ ਰਿਹਾ, ਉੱਥੇ ਚਲੀ ਜਾ ਰਿਹਾ, ਉੱਥੇ ਚਲੀ ਜਾ ਰਿਹਾ। ਮੁਰਾਦਪੁਰੇ ਤਾਂ ਚੱਲਿਆ ਨਹੀਂ ਹੈਗਾ, ਸਮਾਣੇ ਕਿਸੇ ਦੇ ਚੱਲਿਆ ਨਹੀਂ ਹੈਗਾ, ਨੇੜੇ ਤੇੜੇ ਤਾਂ ਅਸੀਂ ਕਿਤੇ ਨਹੀਂ ਦੇਖਿਆ ਜੀ। ਦੇਖੋ ਮੁਰਾਦਪੁਰਾ ਨਸ਼ੇ ਦੀ ਸਭ ਤੋਂ ਵੱਡੀ ਗੜ੍ਹ ਮੰਨੀ ਜਾਂਦੀ ਹੈ ਜੀ, ਉੱਥੇ ਤੱਕ ਤਾਂ ਕਿਸੇ ਦਾ ਪੀਲਾ ਪੰਜਾ ਚੱਲਿਆ ਨਹੀਂ ਹੈਗਾ।
ਨਹੀਂ, ਜਦੋਂ Punjab Police ਰੇਡ ਕਰਦੀ ਉਹ ਭੱਜ ਜਾਂਦੇ ਨੇ ਜਿੰਦੇ ਲਾ ਲਾ ਕੇ।
ਭੱਜ ਜਾਂਦੇ ਨੇ ਜੀ, ਪਤਾ ਨਹੀਂ ਇਹਨਾਂ ਦੀ ਕਿਆ ਹਿਸਾਬ ਕਿਤਾਬ ਹੈ, ਕੁਛ ਮਿਲਦਾ ਹੈ ਨਹੀਂ ਮਿਲਦਾ। ਜੇ ਉਹਨਾਂ ਕੁਛ ਕੁਛ ਮਿਲਦਾ ਹੈ ਤਾਂ ਬਸ ਕੋਈ ਹਿਸਾਬ ਕਿਤਾਬ ਇਹਨਾਂ ਦੀ ਕੁਛ ਸਮਝ ਨਹੀਂ ਲੱਗਦੀ ਜੀ ਮੈਨੂੰ। ਕਰਨਾ ਚਾਹੁੰਦਾ ਜੀ, ਇੰਨਾ ਪੈਸਾ ਪੂਸਾ ਇਕੱਠਾ ਕਰਕੇ ਕੁਛ ਨਹੀਂ ਨਿਕਲਦਾ ਜੀ। ਸਭ ਤੋਂ ਵੱਡਾ ਕੰਮ ਹੈ ਕਿਸੇ ਦਾ ਧੀ ਪੁੱਤ ਦੀ ਜਾਨ ਬਚਾ ਲੈਣਾ ਠੀਕ ਹੈ ਜੀ।
ਜੀ।
ਜਾਇਜ਼ ਖਾਣ, ਕਿਸੇ ਦਾ ਬੱਚਾ ਬਚ ਜਾਵੇ, ਉਹਦੇ ਵਰਗੀ ਦੁਆ ਫਰਿਆਦ ਬਹੁਤ ਵੱਡੀ ਚੀਜ਼ ਹੈ ਜੀ।
ਅੱਜ ਤੁਹਾਡਾ ਬੇਟਾ ਗਿਆ, ਕੱਲ ਉਹਨਾਂ ਦੇ ਕਿਹੜਾ ਬੱਚੇ ਨਹੀਂ ਹੈਗੇ?
ਮੈਂ ਕਹਿੰਦਾ ਜੀ ਉਹੀ ਤਾਂ ਗੱਲ ਨੇ, ਕਿਸੇ ਗਰੀਬ ਦੀ ਬਦਦੁਆ ਨਹੀਂ ਲੈਣੀ ਚਾਹੀਦੀ। ਠੀਕ ਹੈ ਜੀ, ਤੁਸੀਂ ਆਪਣੀ ਡਿਊਟੀ ਸਹੀ ਢੰਗ ਨਾਲ ਨਿਭਾਓ, ਹਰੇਕ ਦਾ ਧੀ ਪੁੱਤ ਬਚੇਗਾ, ਕਿਉਂਕਿ ਇਹਨਾਂ ਸਰਕਾਰਾਂ ਤੋਂ ਸਾਰੇ ਪਰਿਵਾਰ ਦੀ ਆਸ ਹੀ ਖਤਮ ਹੋ ਰਹੀ ਹੈ ਜੀ। ਤੇ ਹੀ ਅਸੀਂ ਦੇਖੋ ਅੱਠ ਸਾਲ ਬਾਅਦ ਸਾਡੇ ਕੋਲ ਲੜਕਾ ਹੋਇਆ ਜੀ, ਪੀਰਾਂ ਫਕੀਰਾਂ ਇਸ ਨਸ਼ੇ ਦੀ ਦਲਦਲ ਵਿੱਚ ਫਸ ਕੇ ਉਹ ਵੀ ਬਸ ਸਾਡੇ ਕੋਲ ਹੱਥਾਂ 'ਚੋਂ ਚਲਾ ਗਿਆ ਜੀ। ਦੇਖੋ
ਦਲਦਲ ਦੇ ਵਿੱਚ ਫਸੇ ਹੋਏ ਨੇ ਕੀ ਨੌਜਵਾਨ
ਕਹਿੰਦੇ ਆ ਵੀ ਇਹਨਾਂ ਨੂੰ ਵੀ ਸਰਕਾਰ ਕੁਛ ਨਹੀਂ ਕਰ ਰਹੀ, ਬੱਚੇ ਆਪਣੇ ਆਪ ਹੀ ਸਾਂਭ ਲਓ ਜੀ। ਕਿ ਸਰਕਾਰ ਇਹ ਨਹੀਂ ਕਰਦੀ ਵੀ ਹੁਣ ਅਸੀਂ ਬੱਚੇ ਨੂੰ ਸਕੂਲ ਵੀ ਨਹੀਂ ਭੇਜ ਸਕਦੇ, ਮਾੜੀ ਸੰਗਤਾਂ ਦੇ ਵਿੱਚ ਪੈ ਜਾਂਦੇ ਨੇ। ਵੀ ਦੇਖੋ ਸਰਕਾਰ ਕੁਛ ਵੀ ਨਹੀਂ ਕਰ ਰਹੀ। ਮੇਰਾ ਬੱਚਾ ਸਕੂਲ ਤੋਂ ਹੀ ਵਿਗੜਿਆ ਜੀ, ਸਕੂਲ ਦੀ ਸੰਗਤ ਇਹੋ ਜਿਹੀ। ਕੀ ਕਰਦੀ ਹੈ ਸਰਕਾਰ? ਕੁਛ ਨਹੀਂ ਕਰਦੀ ਜੀ। ਬੱਚੇ ਆਪ ਦੇ ਆਪ ਹੀ ਸਾਂਭੋ, ਸਰਕਾਰ ਕੁਛ ਵੀ ਨਹੀਂ ਕਰਦੀ ਜੀ। ਬੱਚੇ ਆਪ ਦੇ ਭਰੋਸਾ ਉੱਠ ਗਿਆ ਜੀ, ਕੁਛ ਵੀ ਨਹੀਂ ਕਰ ਰਹੀ।
ਸਰਕਾਰਾਂ ਤੋਂ ਤਾਂ ਭਰੋਸਾ ਉੱਠ ਗਿਆ ਜੀ, ਸਰਕਾਰਾਂ ਦੇ ਆਸਰੇ ਬੱਚੇ ਨਾ ਛੱਡੋ, ਸਰਕਾਰਾਂ ਦੇ ਤੇ ਇਹਨਾਂ ਦੇ ਨਸ਼ੇੜੀ ਯਾਰ ਦੋਸਤਾਂ ਦੇ ਭਰੋਸੇ ਆਪਣੇ ਬੱਚੇ ਨਾ ਛੱਡੋ, ਆਪਣੇ ਬੱਚੇ ਆਪ ਸਾਂਭ ਲਓ।
ਨਾ ਛੱਡੋ, ਅਸੀਂ ਇੱਕ ਮੁੰਡੇ ਦਾ।
ਠੀਕ ਹੈ ਨਾ ਜੀ। ਬਸ ਸਰਕਾਰਾਂ ਦਾ ਭਰੋਸਾ ਤਾਂ ਬਿਲਕੁਲ ਹੀ ਛੱਡ ਦਿਓ, ਇਹ ਤਾਂ ਖੁਦ ਹੀ ਤੁਹਾਡੇ ਬੱਚੇ ਆਪ ਹੀ ਮਰਵਾ ਰਹੀ ਹੈ ਇਹੀ ਸਰਕਾਰ। ਇਹਨਾਂ ਦਾ ਭਰੋਸਾ ਕਰ ਕਰਕੇ ਕਿੰਨਾ ਸਮਾਂ ਹੋ ਗਿਆ, ਇਹਨਾਂ ਸਰਕਾਰਾਂ ਤੇ ਭਰੋਸਾ ਕਰ ਕਰਕੇ ਦਿਨੋਂ ਦਿਨ ਨਸ਼ਾ ਵਧੀ ਜਾ ਰਿਹਾ, ਘਟਿਆ ਤਾਂ ਨਹੀਂ ਹੈ। ਠੀਕ ਹੈ ਜੀ। ਮੈਂ ਤਾਂ ਸਾਰੇ ਮਾਂ-ਬਾਪਾਂ ਨੂੰ ਤੇ ਇਹੀ ਅਪੀਲ ਕਰਦਾ ਵੀ ਆਪਣੇ ਬੱਚੇ ਖੁਦ ਸਾਂਭ ਲਓ, ਤੇ ਜਿਹੜੇ ਬੱਚੇ ਮਾੜਾ ਮੋਟਾ ਕਰਦੇ ਵੀ ਨੇ ਉਹਨਾਂ ਨੂੰ ਇਹੀ ਅਪੀਲ ਕਰਦਾ ਵੀ ਇਹ ਦਵਾਈ ਦਾਰੂ ਲੈ ਕੇ ਮਾੜੀ ਮੋਟੀ, ਇਹ ਤੁਸੀਂ ਛੱਡ ਦਿਓ ਨਸ਼ਾ, ਆਪਣਾ ਵਧੀਆ ਇਲਾਜ ਕਰਵਾਓ, ਵਧੀਆ ਖੁਰਾਕਾਂ ਖਾਓ, ਪਰ ਇਹ ਨਸ਼ਾ ਛੱਡ ਦਿਓ। ਐਂਡ ਤੁਸੀਂ ਵੀ ਇਸ ਤਰ੍ਹਾਂ ਹੋਵੋਗੇ ਜਿਸ ਤਰ੍ਹਾਂ ਮੇਰੇ ਬੱਚੇ ਨਾਲ ਬਣੀ ਹੈ। ਇਹ ਨਾ ਅੱਜ ਨਾ ਅੱਜ ਕੱਲ੍ਹ ਇਹ ਦਿਨ ਤੁਹਾਨੂੰ ਦੇਖਣਾ ਪੈਣਾ।